ਭਗਵੰਤ ਮਾਨ ਸਰਕਾਰ ਵੱਲੋਂ ਰੋਕਣ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਕਿਸਾਨਾਂ ਨੇ ਚੰਡੀਗੜ੍ਹ ਵੱਲ ਚਾਲੇ ਪਾ ਦਿੱਤੇ ਨੇ ਔਰ ਇਹ ਕਾਫਲਾ ਚੰਡੀਗੜ੍ਹ ਵੱਲ ਵਧ ਰਿਹਾ ਹੈ। ਇਸ ਵਕਤ ਲੁਧਿਆਣਾ ਮੋਗਾ ਰੋਡ ਤੇ ਅਜਿੱਤਵਾਲ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਪਾਸੇ ਭਗਵੰਤ ਮਾਨ ਸਰਕਾਰ ਰੋਕਣ ਦੀਆਂ ਲੱਖ ਕੋਸ਼ਿਸ਼ਾਂ ਕਰ ਰਹੀ ਹੈ ਤੇ ਦੂਜੇ ਪਾਸੇ ਕਿਸਾਨਾਂ ਨੇ ਚੰਡੀਗੜ੍ਹ ਵੱਲ ਚਾਲੇ ਪਾ ਦਿੱਤੇ ਨੇ।
ਉਹ ਤਾਂ ਨੱਚਣ ਨੁੱਚਣ ਵਾਲਾ ਜਿਹੜਾ ਕਿਸਾਨ ਦਾ ਪੁੱਤ ਹੁੰਦਾ, ਨੱਚਦਾ ਹੁੰਦਾ, ਉਹਦਾ ਨੱਚਣ ਵਾਲਿਆਂ ਨਾ ਗੱਲਾਂ ਬਾਤਾਂ ਚੁਟਕਲੇ ਸੁਣਾਤੇ, ਉਹ ਸੁਣਾਤਾ, ਉਹ ਸੁਣਾਤਾ। ਕਿਸਾਨ ਦਾ ਪੁੱਤ ਨਹੀਂ, ਉਹ ਸੁਪਨਾ ਆਇਆ ਉਹਨਾਂ ਨੂੰ।
ਬਾਈ ਜੀ, ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਰੋਕ ਰਹੀ ਆ, ਪਰ ਕੀ ਤੁਸੀਂ ਹੁਣ ਚੰਡੀਗੜ੍ਹ ਵੱਲ ਜਾ ਪਾਓਗੇ? ਕਾਫੀ ਸਾਰੇ ਕਿਸਾਨ ਆਗੂਆਂ ਦੀ ਰਾਤ ਫੜੋ ਫੜੀ ਕੀਤੀ ਗਈ ਆ, ਕੀ ਹੁਣ ਚੰਡੀਗੜ੍ਹ ਪਹੁੰਚਿਆ ਜਾ ਸਕੂਗਾ?
ਦੇਖੋ ਜੀ, ਭਗਵੰਤ ਮਾਨ ਸਰਕਾਰ ਦਾ ਸਾਡੇ ਵਾਸਤੇ ਕੁਛ ਵੀ ਨਹੀਂ ਗੀ। ਸਾਡੇ ਵਾਸਤੇ ਜਿਹੜਾ ਬੜਾ ਸੀਨੇ ਚੌੜੇ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨੇ ਵੱਡੇ ਵੱਡੇ ਟਿੱਪਰ ਰਾਹ 'ਚ ਖੜੇ ਕਰਕੇ, ਵੱਡੀਆਂ ਵੱਡੀਆਂ ਰੋਕਾਂ ਲਾ ਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਤਾਂ ਉਸ ਸਮੇਂ ਨਹੀਂ ਰੁਕੇ ਸੀ। ਭਗਵੰਤ ਮਾਨ ਨੇ ਵੱਧ ਸਾਡੇ ਵਾਸਤੇ ਸੋਚੇ ਕਿ ਅਸੀਂ ਇਹਨਾਂ ਨੂੰ ਰੋਕ ਲਾਂਗੇ, ਰੁਕ ਜਾਣਗੇ। ਸਾਡੇ ਲੱਖ ਆਗੂ ਫੜ ਲਵੇ, ਸਾਡਾ ਜ਼ਿਲ੍ਹਾ ਪ੍ਰਧਾਨ ਪ੍ਰਗਟ ਸਿੰਘ ਸਾਫੂ ਵਾਲਾ, ਸਾਡੇ ਬਲਾਕ ਪ੍ਰਧਾਨ, ਲਗਭਗ ਸਾਡੇ ਜ਼ਿਲ੍ਹੇ ਦੇ ਹੋਰ ਆਗੂ ਜਾਂ ਬਲਾਕਾਂ ਦੇ ਆਗੂ ਅੱਜ ਗ੍ਰਿਫਤਾਰ ਕੀਤੇ ਹੋਏ ਆ। ਪਰ ਫਿਰ ਮੈਂ ਜ਼ਿਲ੍ਹੇ ਦਾ ਖਜ਼ਾਨਚੀ ਕੁਲਜੀਤ ਸਿੰਘ ਪੰਡੋਰੀ ਮੋਗਾ ਦਾ, ਮੈਂ ਫਿਰ ਵੀ ਕਾਫਲਾ ਆਪਦਾ ਲੈ ਕੇ ਦਿੱਲੀ ਜਾਵਾਂਗਾ। ਤੇ ਭਗਵੰਤ ਮਾਨ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜੇ ਸਾਨੂੰ ਗ੍ਰਿਫਤਾਰ ਰਾਹ 'ਚ ਕਰਾਵੇਗੀ ਤਾਂ ਮਗਰ ਸਾਡੇ ਕਾਫਲੇ ਹੋਰ ਖੜੇ ਆ, ਉਹ ਕਾਫਲੇ ਦਿੱਲੀ ਵੱਲ ਨੂੰ ਤੋਰਾਂਗੇ। ਪਰ ਭਗਵੰਤ ਮਾਨ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕ ਨਹੀਂ ਸਕਦਾਗਾ। ਚੰਡੀਗੜ੍ਹ ਭਗਵੰਤ ਮਾਨ ਦੇ ਪਿਓ ਦਾ ਨਹੀਂਗਾ, ਚੰਡੀਗੜ੍ਹ ਸਾਡਾ ਹੈ। ਜੇ ਸਾਨੂੰ ਸਾਡੇ ਸੂਬੇ ਦੀ ਰਾਜਧਾਨੀ ਵਿੱਚ ਰੋਕਣ ਤੋਂ, ਇਹ ਸਾਨੂੰ ਜਾਣ ਤੋਂ ਰੋਕੇਗਾ ਤਾਂ ਅਸੀਂ ਕਦੀ ਵੀ ਨਹੀਂ ਰੁਕਾਂਗੇ। ਭਗਵੰਤ ਮਾਨ ਜਿੰਨਾ ਜ਼ੋਰ ਲਾਉਣਾ ਚਾਹੁੰਦਾ ਲਾ ਲਵੇ, ਅਸੀਂ ਚੰਡੀਗੜ੍ਹ ਹਰ ਹਾਲਤ ਜਾਵਾਂਗੇ ਜੀ।
ਪਰ ਭਗਵੰਤ ਮਾਨ ਸਾਹਿਬ ਮੋਦੀ ਸਰਕਾਰ ਨੂੰ ਲਗਾਤਾਰ ਪਿਛਲੇ ਟਾਈਮ ਤੋਂ ਇਹ ਕਹਿੰਦੇ ਆ ਰਹੇ ਆ ਵੀ ਕਿਸਾਨਾਂ ਨੇ ਦਿੱਲੀ ਆਉਣਾ, ਤੁਸੀਂ ਦਿੱਲੀ ਆਉਣ ਕਿਉਂ ਨਹੀਂ ਦਿੰਦੇ? ਦਿੱਲੀ ਭਾਰਤ ਦੀ ਰਾਜਧਾਨੀ ਆ, ਦੇਸ਼ ਦੇ ਕਿਸਾਨ ਦਿੱਲੀ ਨਹੀਂ ਆਉਣਗੇ ਤਾਂ ਫਿਰ ਕਿੱਥੇ ਜਾਣਗੇ? ਤੇ ਅੱਜ ਆਪ ਹੀ ਆਪਦੀ ਗੱਲ ਦੇ ਉਲਟ ਕਿਉਂ ਭੁਗਤ ਰਹੇ ਨੇ? ਅੱਜ ਆਪ ਹੀ ਕਿਸਾਨਾਂ ਨੂੰ ਚੰਡੀਗੜ੍ਹ ਕਿਉਂ ਨਹੀਂ ਆਉਣ ਦੇਣਾ ਚਾਹੁੰਦੇ?
ਬਿਲਕੁਲ ਜੀ, ਭਗਵੰਤ ਮਾਨ ਦੀ ਗੱਲ ਤੇ ਅਸੀਂ ਬਿਲਕੁਲ ਵਿਸ਼ਵਾਸ ਨਹੀਂ ਕਰਦੇ। ਸਾਨੂੰ ਤਾਂ ਐ ਜਾਪਦਾ ਕਿ ਲੋਕਾਂ ਨੇ ਇਹ ਚੀਜ਼ ਲਿਆਂਦੀ ਸੀ, ਬਦਲਾਅ ਦੇ ਨਾਂ ਤੇ ਇਹ ਸਰਕਾਰ ਆਈ ਸੀ, ਹਵਾ ਤੋਂ ਪੈਰਾਸ਼ੂਟ ਰਾਹੀਂ ਠਾਂ ਉਤਰੀ ਸੀਗੀ। ਪਰ ਸਾਨੂੰ ਤਾਂ ਐ ਮਹਿਸੂਸ ਹੁੰਦਾ ਕਿ ਇਹਦੇ ਨਾਲੋਂ ਪੰਜਾਬ ਦੇ ਪਿਛਲੇ ਮੁੱਖ ਮੰਤਰੀ ਜਿਵੇਂ ਚਰਨਜੀਤ ਸਿੰਘ ਚੰਨੀ ਸੀਗੇ ਜਾਂ ਕੈਪਟਨ ਅਮਰਿੰਦਰ ਸਿੰਘ, ਉਹਨੇ ਸਾਨੂੰ ਬਿਲਕੁਲ ਨਹੀਂ ਰੋਕਿਆ ਸੀ ਚੰਡੀਗੜ੍ਹ ਜਾਣ ਤੋਂ। ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਰੈਲੀ ਕਰਨ ਆਇਆ ਸੀ ਤਾਂ ਉੱਥੇ ਇਕੱਠ ਨਹੀਂ ਸੀਗਾ ਹੋਇਆ ਉਹਦੀ ਰੈਲੀ 'ਚ, ਤੇ ਉਹਨੇ ਬਹਾਨਾ ਬਣਾ ਕੇ ਤੇ ਪਿਛਾਂਹ ਮੁੜਨ ਦੀ ਕੋਸ਼ਿਸ਼ ਕੀਤੀ ਤੇ ਕਹਿ ਦਿੱਤਾ ਕਿ ਮੈਂ ਕਿਸਾਨਾਂ ਤੋਂ ਬਚ ਕੇ ਵਾਪਸ ਜਾ ਰਿਹਾ। ਚੰਨੀ ਸਰਕਾਰ ਨੇ ਸਾਡੇ ਤੇ ਕੋਈ ਪਰਚਾ ਦਰਜ ਨਹੀਂ ਕੀਤਾ, ਭਗਵੰਤ ਮਾਨ ਸਰਕਾਰ ਨੇ 307 ਦੇ ਪਰਚੇ ਦਰਜ ਕੀਤੇ। ਅਸੀਂ ਉਹਦਾ ਵੀ ਇਹਦੇ ਤੋਂ ਹਿਸਾਬ ਲੈ ਕੇ ਜਾਵਾਂਗੇ।
ਅੱਛਾ, ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਕੱਲ ਮੀਟਿੰਗ 'ਚੋਂ ਇਹ ਕਹਿ ਕੇ ਉੱਠੇ ਆ ਵੀ ਜਾਓ ਫਿਰ ਜੋ ਹੁੰਦਾ ਤੁਸੀਂ ਕਰ ਲਓ, ਤਾਂ ਇਹਦੇ ਪਿੱਛੇ ਉਹਨਾਂ ਦੀ ਕਿਹੜੀ ਸੋਚ ਹੈ?
ਇਹ ਗਿੱਦੜ ਧਮਕੀਆਂ ਜਿਹੀਆਂ ਦਿੰਦਾ ਹੈ, ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂਗੇ। ਇਹਦੇ ਸਾਨੂੰ ਅੱਜ ਪਤਾ ਲੱਗਾ ਕਿ ਜਿਹੜੇ ਸਾਡੇ ਸੂਬੇ ਦੇ ਆਗੂ ਆ, ਜਿਵੇਂ ਬਲਵੀਰ ਸਿੰਘ ਰਾਜੇਵਾਲ ਐਸਕੇਐਮ ਦੇ ਵਿੱਚ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਸਾਡੇ ਵੀ ਕੁਝ ਆਗੂ, ਜਿਵੇਂ ਮੈਂ ਤੁਹਾਨੂੰ ਦੱਸਿਆ, ਗ੍ਰਿਫਤਾਰ ਕੀਤੇ, ਹੋਰ ਆਗੂ ਵੀ ਕੀਤੇ ਆ। ਹੁਸ਼ਿਆਰਪੁਰ ਤੋਂ ਵੀਡੀਓ ਆ ਰਹੀਆਂ, ਇਹਨਾਂ ਨੇ ਆਗੂਆਂ ਨੂੰ ਗ੍ਰਿਫਤਾਰ ਕੀਤਾ। ਮੇਰੇ ਘਰੇ ਵੀ ਪੁਲਿਸ ਤੜਕੇ ਤੜਕੇ ਗਈ 5:30 ਵਜੇ। ਮੇਰੇ ਨਾਲ ਮੇਰਾ ਬਲਾਕ ਪ੍ਰਧਾਨ ਖੜਾ, ਇਹਦੇ ਘਰੇ ਵੀ ਤੜਕੇ 5:30 ਵਜੇ ਪੁਲਿਸ ਗਈ। ਸਾਡਾ ਕੱਲਾ ਕੱਲਾ ਕਮਰਾ ਫਰੋਲਿਆ, ਪਰ ਸਾਨੂੰ ਪਤਾ ਸੀ ਵੀ ਅਸੀਂ ਇਹਨਾਂ ਦੇ ਹੱਥ ਨਹੀਂ ਆਉਣਾ। ਪਰ ਅਸੀਂ ਪਿੰਡਾਂ 'ਚੋਂ ਆਪਦੇ ਬੰਦੇ ਕੱਢ ਕੇ ਇੱਥੇ ਆਏ ਹੋਏ ਆ। ਅਸੀਂ ਜਾਵਾਂਗੇ। ਜਿਹੜੀ ਇਹਦੀ ਸੋਚ ਆ ਭਗਵੰਤ ਮਾਨ ਦੀ, ਉਹਦੇ ਤੇ ਅਸੀਂ ਇਹਨੂੰ ਕਦੀ ਵੀ ਨਹੀਂ ਚੱਲਣ ਦਿਆਂਗੇ, ਕਿਉਂਕਿ ਇਹਦੇ ਜਿਹੜਾ ਮੀਟਿੰਗ 'ਚ ਉੱਠਣ ਦਾ ਮੁੱਖ ਕਾਰਨ ਸੀ, ਇਹਨੇ 5 ਤਰੀਕ ਵਾਲੇ ਧਰਨੇ ਨੂੰ ਕਿਹਾ ਕਿ ਤੁਸੀਂ ਕਿਵੇਂ ਨਾ ਕਿਵੇਂ ਇਹਨੂੰ ਟਾਲੋ, ਇਹਨੂੰ ਰੋਕੋ, ਪੋਸਟਪੋਨ ਕਰੋ। ਪਰ ਰੌਲਾ ਉੱਥੇ ਇਸ ਗੱਲ ਤੋਂ ਪੈ ਗਿਆ ਵੀ ਜਦੋਂ ਅਸੀਂ ਤਿੰਨ ਦਿਨ ਦਾ ਧਰਨਾ ਚੰਡੀਗੜ੍ਹ ਲਾ ਕੇ ਆਏ ਸੀ ਨਾ, ਉਦੋਂ ਇਹਨੇ ਕੁਝ ਗੱਲਾਂ ਸਾਡੀਆਂ ਮੰਨੀਆਂ ਸੀ, ਸਾਡੀਆਂ ਮੰਗਾਂ ਮੰਨੀਆਂ ਸੀ, ਉਹਨਾਂ ਤੇ ਖਰਾ ਨਹੀਂ ਉਤਰਿਆ। ਜਿਵੇਂ ਕਿ ਚਿੱਪ ਵਾਲੇ ਮੀਟਰ, ਇਹ ਮੰਨਿਆ ਸੀ ਕਿ ਮੈਂ ਪੰਜਾਬ 'ਚ ਚਿੱਪ ਵਾਲੇ ਮੀਟਰ ਨਹੀਂ ਲਾਵਾਂਗਾ, ਪਰ ਇਹਨੇ ਉਹ ਆਪਦੀ ਜਿਹੜੀ ਪਾਲਿਸੀ ਆ ਉਹਨੂੰ ਬੰਦ ਨਹੀਂ ਕੀਤਾਗਾ। ਤਾਂ ਕਰਕੇ ਜਿਹੜੇ ਉੱਥੇ ਸਾਡੇ ਕਿਸਾਨ ਆਗੂ ਸੀ, ਉਹਨਾਂ ਨੇ ਕਹਿ ਦਿੱਤਾ ਕਿ ਤੇਰੇ ਤੇ ਵਿਸ਼ਵਾਸ ਕਿਵੇਂ ਕਰੀਏ। ਜਦੋਂ ਉਹਨਾਂ ਨੇ ਇਹਨੂੰ ਇਹ ਸਵਾਲ ਕੀਤਾ, ਇਹ ਤਲਖੀ 'ਚ ਆ ਗਿਆ, ਇਹ ਚੱਲਦੀ ਮੀਟਿੰਗ ਵਿੱਚ ਛੱਡ ਕੇ ਚਲਾ ਗਿਆ। ਇਹ ਕਹਿੰਦਾ ਜਿਹੜੀਆਂ ਗੱਲਾਂ ਤੇ ਤੁਹਾਡੇ ਨਾਲ ਮੇਰੀ 7-8 ਜਾਣੀ ਕਿ ਉਹਦੇ ਤੇ ਸਹਿਮਤੀ ਪਈ ਆ ਮੇਰੀ, ਮੈਂ ਉਹਨਾਂ ਤੇ ਵੀ ਨਹੀਂ ਸਹਿਮਤ ਹੁਣ ਤੁਹਾਡੇ ਨਾਲ, ਮੈਂ ਮੀਟਿੰਗ ਛੱਡ ਕੇ ਜਾ ਰਿਹਾ, ਤੁਸੀਂ ਜੋ ਕਰਨਾ ਕਰ ਲਓ, ਫਿਰ ਅਸੀਂ ਇਹਨੂੰ ਕਰਕੇ ਵਿਖਾਵਾਂਗੇ।
ਭਗਵੰਤ ਮਾਨ ਕਹਿੰਦਾ ਹੈ ਕਿ ਮੈਂ ਤਾਂ ਕਿਸਾਨ ਆਗੂਆਂ ਨੂੰ ਇਹ ਕਿਹਾ ਸੀ ਵੀ ਰੇਲਾਂ ਨਾ ਰੋਕੋ, ਸੜਕਾਂ ਨਾ ਰੋਕੋ, ਇਹਦੇ ਨਾਲ ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ। ਕਹਿੰਦਾ ਦੱਸੋ ਇਹਦੇ 'ਚ ਮੈਂ ਕੀ ਗਲਤ ਕਿਹਾ?
ਨਾ ਤਾਂ ਅਸੀਂ ਰੇਲਾਂ ਰੋਕਣ ਦਾ ਸੱਦਾ ਦਿੱਤਾ, ਨਾ ਅਸੀਂ ਸੜਕਾਂ ਰੋਕਣ ਦਾ ਸੱਦਾ ਦਿੱਤਾ। ਅਸੀਂ ਤਾਂ ਭਗਵੰਤ ਮਾਨ, ਉਹ ਜਿਹੜੀ ਸਰਕਾਰ ਹੈ ਪੰਜਾਬ ਦੀ, ਉਹਨੂੰ ਇਹ ਗੱਲ ਆਖੀ ਏ ਵੀ ਸਾਨੂੰ ਚੰਡੀਗੜ੍ਹ ਦੇ ਵਿੱਚ ਅਸੀਂ ਧਰਨਾ ਲਾਉਣਾ, ਉਹਦੀ ਮਨਜ਼ੂਰੀ ਲਈ ਪੱਤਰ ਦਿੱਤਾ ਸੀ। ਉਹ ਕਹਿੰਦਾ ਮੇਰੇ ਨਾਲ ਮੀਟਿੰਗ ਕਰ ਲਓ, ਮੈਂ ਤੁਹਾਡੀਆਂ ਮੰਗਾਂ ਮੰਨ ਲੈਣਾ। ਮੰਗਾਂ ਦੇ ਵਿੱਚੋਂ ਅੱਧ ਵਿਚਾਲੇ ਉਹ ਉੱਠ ਕੇ ਚਲਾ ਗਿਆ ਉਹ ਵੀ ਮੇਰੀ ਅੱਖ ਖਰਾਬ ਹੈ, ਬਹਾਨਾ ਲਾ ਕੇ। ਪਹਿਲੋਂ ਕਹਿੰਦਾ ਮੇਰੇ ਕੋਲ ਖੁੱਲਾ ਟਾਈਮ ਹੈ, ਮੈਂ ਸਾਰੀਆਂ ਮੰਗਾਂ ਤੇ ਡਿਸਕਸ ਕਰਾਂਗਾ। ਕਿਸਾਨ ਆਗੂਆਂ ਨੇ ਆਖਿਆ ਵੀ ਜੇ ਤੇਰੇ ਜਿੰਨਾ ਟਾਈਮ ਹੈ, ਅਸੀਂ ਓਨੀ ਡਿਸਕਸ ਤੇਰੇ ਨਾਲ ਕਰ ਲੈਂਦੇ ਆ। ਕਹਿੰਦਾ ਵੀ ਮੇਰੇ ਕੋਲ ਖੁੱਲਾ ਟਾਈਮ ਹੈ, ਤੁਸੀਂ ਜਿੰਨਾ ਵੀ ਕਰਨਾ ਕਰ ਲਓ, ਜਿੰਨੀਆਂ ਵੀ ਮੰਗਾਂ ਤੁਹਾਡੀਆਂ ਮੈਂ ਸਾਰੀਆਂ ਸੁਣ ਕੇ ਜਾਵਾਂਗਾ। ਮੁੜ ਕੇ ਉਹਨੇ ਬਹਾਨਾ ਬਣਾ ਲਿਆ ਵੀ ਮੇਰੀ ਅੱਖ ਖਰਾਬ ਹੋ ਗਈ, ਵੀ ਮੈਂ ਅੱਖ ਦਾ ਬਹਾਨਾ ਬਣਾ ਕੇ ਤੇ ਵਿੱਚੋਂ ਉੱਠ ਕੇ ਚਲਾ ਗਿਆ ਵੀ ਤੁਹਾਡੇ ਤੋਂ ਜਿਹੜਾ ਜ਼ੋਰ ਲੱਗਦਾ ਲਾ ਲਓ, ਅਸੀਂ ਜਿਹੜਾ ਜਿਵੇਂ ਹੋਇਆ ਅਸੀਂ ਕਰ ਲਾਂਗੇ। ਉਹਨੇ ਆਪਦਾ ਜ਼ੋਰ ਲਾ ਲਿਆ, ਕਿਸਾਨਾਂ ਨੇ ਆਪਦਾ ਜ਼ੋਰ ਲਾ ਲਿਆ। ਜੇ ਲੋਕ ਖਰਾਬ ਹੁੰਦੇ ਨੇ ਤੇ ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਹੀ ਆਉਣੇ ਆ। ਸਾਡੇ ਵੀ ਸਾਰੇ ਉਹ ਲੋਕਾਂ ਨੂੰ ਇਹ ਭੜਕਾਉਣਾ ਚਾਹੁੰਦਾ ਵੀ ਕਿਸਾਨ ਜਥੇਬੰਦੀਆਂ ਦੇ ਲੋਕ ਉਲਟ ਹੋ ਜਾਣ। ਇਹੋ ਹੀ ਗੱਲ ਮੋਦੀ ਸਰਕਾਰ ਕਰਦੀ ਸੀ, ਇਹੋ ਹੀ ਗੱਲ ਬਾਦਲ ਸਾਹਿਬ ਦੇ ਜਦੋਂ ਅਸੀਂ ਧਰਨਾ ਲਾਉਣ ਜਾਂਦੇ ਹਾਂ ਚੰਡੀਗੜ੍ਹ, ਉਹਨਾਂ ਨੇ ਵੀ ਦੋ ਤਿੰਨ ਵਾਰੀ ਐਵੇਂ ਹੀ ਕੀਤਾ ਸੀ। ਕਿਸਾਨਾਂ ਨੂੰ ਇੰਨਾ ਖਰਾਬ ਕੀਤਾ, ਉਹ ਉਲਟਾ ਉਹਨਾਂ ਤੇ ਇਹੋ ਅਸਰ ਪਿਆ, ਜਿਹੜਾ ਕਿਸਾਨ ਨੂੰ ਪੰਜਾਬ ਦੇ ਨੂੰ ਖਰਾਬ ਕਰੇਗਾ, ਰੀੜ੍ਹ ਦੀ ਹੱਡੀ ਇਹ ਕਿਸਾਨ। ਕਿਸਾਨ ਉਹਨੂੰ ਵੋਟ ਦੇ ਵਿੱਚ ਲੋਕ ਜਿਹੜੇ ਸਾਡੇ ਨਾਲ ਨਹੀਂ ਨਾ ਆਉਂਦੇ, ਉਹ ਵੋਟ ਦੇ ਵਿੱਚ ਜਵਾਬ ਜ਼ਰੂਰ ਦੇ ਦਿੰਦੇ ਨੇ। ਜੇ ਉਹਨਾਂ ਦੀਆਂ ਤਿੰਨ ਰਹਿ ਗਈਆਂ ਸੀ ਨਾ, ਤੇ ਇਹਨਾਂ ਦੇ ਅੱਗੋਂ ਨਾਇਆ ਹਟ ਜਾਏਗਾ, ਦੋ ਹੀ ਮੰਨ ਕੇ ਅਗਾਂਹ ਚੱਲਣ ਵੀ ਜਿਹੜਾ ਆਉਣ ਵਾਲਾ ਸਮਾਂ ਇੱਕ ਦੋ ਹੀ ਰਹਿ ਜਾਣਗੀਆਂ ਇਹਨਾਂ ਕੋਲ। ਇਹ ਗੱਲ ਇਹ ਭਗਵੰਤ ਮਾਨ ਵਿਚਾਰ ਲਵੇ, ਚੰਗੀ ਤਰ੍ਹਾਂ ਵਿਚਾਰ ਲੇ, ਭੱਜਣਾ ਕਿੱਥੋਂ ਹੈ। ਜੇ ਚਰਨਜੀਤ ਸਿੰਘ ਚੰਨੀ ਨੇ ਪਰਚਾ ਨਹੀਂ ਸੀ ਕੀਤਾ ਕਿਸਾਨ ਦਾ। ਮੋਦੀ ਆਇਆ ਸੀ, ਉਹਨੇ ਇੱਕ ਠੋਕ ਕੇ ਆਖਿਆ ਸੀ ਵੀ ਜਾਓ, ਮੈਂ ਪਰਚਾ ਨਹੀਂ ਕਰਦਾ ਆਪਦੇ ਕਿਸਾਨ ਦਾ। ਉਹਦਾ ਕੀ ਕਿਸੇ ਨੇ ਵਿਗਾੜ ਲਿਆ? ਜੁਰਤ ਵਰਤੀ ਉਸ ਬੰਦੇ ਨੇ। ਇਹ ਬੰਦੇ ਨੇ ਆਉਂਦੇ ਹੀ ਪਹਿਲਾਂ ਕਿਸਾਨਾਂ ਦੇ ਪਰਚੇ ਕੀਤੇ ਵੀ ਤੁਸੀਂ ਮੇਰੇ ਮੋਦੀ ਸਾਹਿਬ ਨੂੰ ਕਿਉਂ ਰੋਕਿਆ। ਕਿਸਾਨ ਜਥੇਬੰਦੀਆਂ ਇਹੋ ਹੀ ਗੱਲ ਕਹਿੰਦੀਆਂ ਸੀ ਵੀ ਇਹ ਬੀ ਟੀਮ ਹੈ ਭਾਜਪਾ ਜਿਹੜੀ ਹੈ ਨਾ, ਉਸ ਦੀ ਇਹ ਜਿਹੜੀ ਕੇਜਰੀਵਾਲ ਦੀ ਟੀਮ ਹੈ, ਬੀ ਟੀਮ ਹੈ। ਇਹਨਾਂ ਨੇ ਕਾਂਗਰਸ ਨੂੰ ਦਿੱਲੀ ਦੇ ਵਿੱਚੋਂ ਖਤਮ ਕਰਨ ਵਾਸਤੇ ਇਹਨੂੰ ਤਿਆਰ ਕੀਤਾ ਸੀ। ਇਹ ਅੱਖਾਂ ਕੱਢਣ ਲੱਗ ਪਏ, ਹੁਣ ਉਹਨਾਂ ਨੇ ਉਹਨੂੰ ਵੀ ਖਤਮ ਕਰਤਾ। ਇਹ ਬੀ ਟੀਮ ਜਿਹੜੀ ਹੈ, ਇਹ ਉਹਦੇ ਇਸ਼ਾਰੇ ਤੇ ਚੱਲੀ ਏ। ਜਿਹੜਾ ਕਿਸਾਨਾਂ ਤੇ ਪਰਚਾ ਆਇਆ, ਉਹਨੇ ਸਾਬਤ ਕਰਤਾ ਵੀ ਜੋ ਮੋਦੀ ਕਹਿੰਦਾ ਏ ਉਹ ਕਰਦੇ ਨੇ। ਜਦੋਂ ਅਸੀਂ ਦਿੱਲੀ ਗਏ ਸਾਂ, ਉਹਨੇ ਸਾਨੂੰ ਨਹੀਂ ਸੀ ਰੋਕਿਆ ਕੈਪਟਨ ਨੇ। ਜਾ ਕੇ ਸਾਨੂੰ ਹਰਿਆਣੇ ਦੇ ਵਿੱਚ ਦਿੱਕਤ ਆਈ ਸੀ, ਉੱਥੋਂ ਅਸੀਂ ਜਿਵੇਂ ਵੀ ਕੀਤਾ ਅਸੀਂ ਚਲੇ ਗਏ। ਇਹ ਇੱਥੇ ਹੀ ਸਾਨੂੰ ਰੋਕਣ ਲੱਗ ਪਿਆ ਬਾਦਲ ਤਰ੍ਹਾਂ। ਬਾਦਲ ਦੀ ਇਹਦੇ ਨਾਲ ਇੱਕ ਮਿੱਕ ਸੀ, ਉਹ ਵੀ ਰੋਕਦਾ ਸੀ। ਇਹ ਉਹਦੇ ਨਾਲ ਦੂਜੀ ਤਰ੍ਹਾਂ ਅੰਦਰ ਖਾਤੇ ਰਲਿਆ ਹੋਇਆ ਹੈ, ਰੋਕਦਾ ਹੈ ਵੀ। ਇਹ ਸਾਰੇ ਜੇ ਨੇ, ਇਹ ਰਲੇ ਹੋਏ ਨੇ। ਇਹ ਆਪਦਾ ਜ਼ੋਰ ਲਾ ਲੈਣਾ, ਅਸੀਂ ਆਪਦਾ ਲਾ ਲਾਂਗੇ, ਬਾਕੀ ਕਿਸਾਨ।
ਪਰ ਭਗਵੰਤ ਮਾਨ ਤਾਂ ਕਹਿੰਦਾ ਮੈਂ ਖੁਦ ਕਿਸਾਨਾਂ ਦਾ ਪੁੱਤ ਹਾਂ, ਮੈਂ ਤਾਂ ਖੁਦ ਖੇਤਾਂ 'ਚ ਕੰਮ ਕਰਦਾ ਰਿਹਾ।
ਨਹੀਂ ਜੀ, ਉਹ ਮਾਸਟਰ ਦਾ ਮੁੰਡਾ ਹੈ, ਉਹ ਕਿਸਾਨ ਦਾ ਪੁੱਤ ਨਹੀਂ, ਨਾ ਹੀ ਉਹਨੇ ਕਿਸੇ ਖੇਤ ਦੇ ਵਿੱਚ ਕੰਮ ਕੀਤਾ। ਜੇ ਉਹਨਾਂ ਨੇ ਖੇਤ ਦੇ ਵਿੱਚ ਕੰਮ ਕੀਤਾ ਹੁੰਦਾ ਤੇ ਉਹਨਾਂ ਦੀ ਮੰਤਰੀ ਇਹ ਗੱਲ ਨਾ ਕਹਿੰਦੀ ਵੀ 5 ਮਿੰਟ ਦੇ ਵਿੱਚ ਅਸੀਂ ਐਮਐਸਪੀ ਦੇ ਦੇਵਾਂਗੇ। ਕਿੱਧਰ ਗਏ ਉਹ 5 ਮਿੰਟ? ਉਹਨੇ ਇਹ ਗੱਲ ਆਖੀ ਸੀ ਨਾ, 5 ਮਿੰਟ ਦੇ ਵਿੱਚ ਐਮਐਸਪੀ ਦੇ ਦੇਵਾਂਗੇ। ਉਹਨੇ ਸੱਚੀ ਗੱਲ ਆਖੀ ਸੀ, 5 ਮਿੰਟ ਦੇ ਵਿੱਚ ਐਮਐਸਪੀ ਦਿੱਤੀ ਜਾਂਦੀ ਹੈ। ਕੇਰਲਾ ਵਰਗੇ ਰਾਜ ਉਹ ਦੇਈ ਜਾਂਦੇ ਨੇ ਕਿਸਾਨਾਂ ਨੂੰ ਐਮਐਸਪੀ। ਇਹਨੂੰ ਪਤਾ ਹੀ ਨਹੀਂ। ਸਾਡੇ ਕਿਸਾਨ ਆਗੂਆਂ ਨੇ ਆਖਿਆ ਸੀ ਵੀ ਅਸੀਂ ਤੈਨੂੰ ਦੱਸਾਂਗੇ ਵੀ ਐਮਐਸਪੀ ਕਿਵੇਂ ਦੇਣੀ ਹੈ, ਅਸੀਂ ਤੈਨੂੰ ਦੱਸ ਦਿੰਨੇ ਆ ਵੀ ਕਿਸਾਨਾਂ ਨੂੰ ਇਹਨਾਂ ਚੀਜ਼ਾਂ ਦੇ ਐਮਐਸਪੀ ਕਿਵੇਂ ਮਿਲੇਗੀ। ਇਹਨਾਂ ਨੇ ਉਹ ਗੱਲ ਸੁਣੀ ਨਹੀਂ ਸਾਡੀ। ਅਸੀਂ ਦੱਸ ਸਕਨੇ ਆ ਵੀ ਕਿਵੇਂ ਕਿਸਾਨਾਂ ਨੂੰ ਐਮਐਸਪੀ ਮਿਲੇਗੀ। ਅੱਜ ਵੀ ਸਾਡੇ ਆਗੂ ਇਹਨੂੰ ਦੱਸਣਗੇ, ਸਾਡੇ ਨਾਲ ਬਹਿ ਕੇ ਡਿਸਕਸ ਕਰ ਲੈਣ। ਪੰਜਾਬ ਸਰਕਾਰ ਹੀ ਐਮਐਸਪੀ ਦੇ ਸਕਦੀ ਏ, ਸੈਂਟਰ ਤੋਂ ਲਿਮਟ ਹੀ ਜਾਰੀ ਕਰਾਉਣੀ ਨਾ ਪੈਸਿਆਂ ਦੀ, ਕਰਾ ਲੈਣ। ਇਹ ਕਰਨਾ ਹੀ ਕੁਛ ਨਹੀਂ ਚਾਹੁੰਦੇ।
ਪਰ ਜਿਵੇਂ ਹੁਣ ਭਗਵੰਤ ਮਾਨ ਸਰਕਾਰ ਰੋਕ ਰਹੀ ਆ, ਤੁਸੀਂ ਚੰਡੀਗੜ੍ਹ ਜਾਣਾ ਚਾਹੁੰਦੇ ਹੋ, ਕੀ ਜਾ ਸਕੋਗੇ?
ਦੇਖੋ, ਸਰਕਾਰਾਂ ਰੋਕਦੀਆਂ ਹੁੰਦੀਆਂ ਨੇ, ਜਾਣ ਵਾਲੇ ਜਾਂਦੇ ਹੁੰਦੇ ਨੇ। ਚੰਡੀਗੜ੍ਹ ਸਰਕਾਰਾਂ ਦਾ ਨਹੀਂ ਹੁੰਦਾ, ਲੋਕਾਂ ਦਾ। ਜੋ ਸਰਕਾਰਾਂ ਵੀ ਲੋਕਾਂ ਨੇ ਬਣਾਈਆਂ ਨੇ। ਇਹ ਆਉਣ ਵਾਲੀਆਂ ਮਾੜੀਆਂ ਸਰਕਾਰਾਂ ਦੀਆਂ ਨਿਸ਼ਾਨੀਆਂ ਨੇ ਵੀ ਉਹ ਆਪਦੇ ਪਰਜਾ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੀ ਏ। ਇਹ ਜਿਹੜੀ ਚੰਗੀ ਸਰਕਾਰ ਏ, ਮਾੜੀ ਸਰਕਾਰ ਏ, ਉਹ ਆਪਦੀਆਂ ਨਿਸ਼ਾਨੀਆਂ ਛੱਡਦੀ ਏ ਵੀ ਮੈਂ ਆਪਦੀ ਜਦੋਂ ਮੈਂ ਸਰਕਾਰ ਦੇ ਵਿੱਚ, ਆਹ ਸਰਕਾਰ ਸੀ, ਆਹ ਬੰਦੇ ਸੀ, ਉਹਨਾਂ ਆਪਦੀ ਪਰਜਾ ਦੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ। ਇਹ ਉਹ ਲੋਕਾਂ ਨੇ ਇਹ ਵਿਹਾਰ ਵੇਖਣਾ। ਜਿਹੜੇ ਆਮ ਲੋਕ ਜਾ ਨਹੀਂ ਨਾ ਸਕਦੇ ਸਾਡੇ ਨਾਲ, ਉਹ ਇਹੋ ਹੀ ਵੇਂਹਦੇ, ਯਾਰ ਤੁਹਾਡੇ ਨਾਲ ਧੱਕਾ ਕੀਤਾ ਉਹਨੇ, ਸਾਡੇ ਨਾਲ ਧੱਕਾ ਕੀਤਾ। ਉਹ ਵੋਟ ਦੀ ਚੋਟ ਨਾਲ ਹੀ ਇਹਨਾਂ ਨੂੰ ਜਵਾਬ ਦਿੰਦੇ ਨੇ। ਇਹ ਗੱਲ ਤੇ ਇਹ ਯਾਦ ਰੱਖਣ, ਜਿਵੇਂ ਆਏ ਸੀ ਉਵੇਂ ਜਾਣ ਲਈ ਇਹ ਤਿਆਰ ਰਹਿਣ। ਕੱਟ ਲਾ।
ਬਾਪੂ ਜੀ, ਜਾਓਗੇ ਚੰਡੀਗੜ੍ਹ?
ਹਾਂਜੀ ਹਾਂਜੀ, ਜਾਵਾਂਗੇ ਲਾਜ਼ਮੀ।
ਪਰ ਸਰਕਾਰ ਫੜੋ ਫੜੀ ਕਰ ਰਹੀ ਆ, ਰੋਕ ਰਹੀ ਆ।
ਨਾ, ਜਮਾਂ ਨਹੀਂ ਰੋਕ ਸਕਦੀ ਸਾਨੂੰ।
ਅੱਛਾ।
ਅਸੀਂ ਹਰ ਹਾਲਤ ਜਾਵਾਂਗੇ।
ਹਾਂਜੀ।
ਜਾਣਾ ਹੀ ਜਾਣਾ ਹੈ ਜੀ।
ਅੱਛਾ।
ਹਾਂ।
ਪਰ ਸਰਕਾਰ ਤਾਂ ਫੜੋ ਫੜੀ ਕਰ ਰਹੀ ਆ ਆਗੂਆਂ ਦੀ।
ਜੋ ਮਰਜ਼ੀ ਕਰੀਏ ਸਾਨੂੰ। ਅੱਛਾ, ਹਟਣਾ ਨਹੀਂ ਪਿੱਛੇ।
ਅੱਛਾ।
ਹਾਂ, ਜਾਣਾ ਹੀ ਜਾਣਾ ਹੈ।
ਤੇ ਭਗਵੰਤ ਮਾਨ ਤੇ ਕਹਿੰਦਾ ਹੁੰਦਾ ਸੀ ਮੈਂ ਆਪ ਕਿਸਾਨ ਦਾ ਪੁੱਤ ਹਾਂ।
ਉਹ ਕਿਸਾਨ ਦਾ ਕੋਈ ਨਹੀਂ, ਝੂਠ ਮਾਰੀ ਜਾਂਦਾ।
ਉਹਦਾ ਝੂਠ ਮਾਰੀ ਜਾਂਦਾ ਉਹ ਰਿਹਾ ਹੀ ਨਹੀਂਗਾ ਕਿਸਾਨਾਂ ਦਾ ਪੁੱਤ।
ਅੱਛਾ।
ਹਾਂ।
ਝੂਠ ਮਾਰ ਗਿਆ, ਪਤਾ ਨਹੀਂ, ਪਤਾ ਨਹੀਂ ਕਿਹਦਾ ਝੂਠ ਮਾਰ ਗਿਆ, ਝੂਠ ਮਾਰ ਗਿਆ।
ਉਹਦਾ ਠੱਕ
ਅੱਛਾ।
ਹਾਂ, ਨਹੀਂ ਕਿਸਾਨ ਦਾ।
ਭਗਵੰਤ ਮਾਨ ਤਾਂ ਕਹਿੰਦਾ ਕਿ ਮੈਨੂੰ ਤਾਂ ਆਪ ਕਿਸਾਨਾਂ ਦੇ ਦੁੱਖ ਪਤਾ।
ਨਹੀਂ ਨਹੀਂ, ਜਮਾਂ ਹੀ ਨਹੀਂ, ਕਾਹਦਾ ਨਹੀਂ ਪਤਾ ਉਹਨੂੰ।
ਕੋਈ ਪਤਾ ਨਹੀਂ।
ਅੱਛਾ, ਸੁਪਨਾ ਆਇਆ ਭਗਵੰਤ ਮਾਨ ਨੂੰ?
ਸੁਪਨਾ ਆਇਆ, ਮੈਂ ਕਿਸਾਨ ਦਾ ਪੁੱਤ ਨਹੀਂ ਉਹ, ਪਤਾ ਨਹੀਂ ਕਿਹਦਾ ਉਹ।
ਕਿਸਾਨ ਦਾ ਪੁੱਤ ਨਹੀਂ।
ਹੁਣ ਜਿਵੇਂ ਕੱਲ ਭਗਵੰਤ ਮਾਨ ਨੇ ਕਿਸਾਨ ਕਹਿੰਦੇ ਮੀਟਿੰਗ 'ਚ ਕਿਹਾ ਵੀ ਜਾਓ, ਜੋ ਫਿਰ ਥੋਥੋਂ ਹੁੰਦਾ ਤੁਸੀਂ ਕਰ ਲਓ, ਤੇ ਇਹਦੇ ਪਿੱਛੇ ਭਗਵੰਤ ਮਾਨ ਦੀ ਕੀ ਸੋਚ ਹੈ?
ਬਸ ਦਿਸੀ ਜਾਂਦਾ ਜਿਹੜਾ ਕੋ ਹੁਣ ਉਹਦੇ ਨਾਲ ਹੋਣਾ ਹੁਣ। ਇਹ ਕਿਹੜੀ ਸ਼ੱਕ ਨੂੰ ਪਤਾ ਵੀ ਜਿਹੜਾ ਕੋ ਹੋਣਾ ਉਹਦੇ ਨਾਲ ਹੋਣਾ ਹੀ ਹੋਣਾ ਹੁਣ। ਉਵੇਂ ਹੋਊ ਜਿਵੇਂ ਹੁੰਦੀ ਹੁੰਦੀ ਆ।
ਠੀਕ।
ਹਰ
ਹਾਂਜੀ।
ਜਿਵੇਂ ਦੂਜਿਆਂ ਨਾਲ ਹੋਈ ਹੈ। ਬੱਲੇ ਬਰਾੜ ਸਾਹਿਬ।